ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ YouTube channel Sath Television. ਕਿਸਾਨ ਜਥੇਬੰਦੀਆਂ ਜਗਜੀਤ ਸਿੰਘ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ ਮੁੜ ਸ਼ੰਭੂ ਕਿਸਾਨ ਮੋਰਚਾ ਲਾਉਣਗੇ, ਯਾਨੀ ਕਿ ਕਿਸਾਨ ਧਰਨਾ ਸ਼ੰਭੂ ਇੱਕ ਵਾਰ ਫਿਰ ਲੱਗੂਗਾ। ਦੋਸਤੋ, ਬੀਤੇ ਦਿਨੀ ਕਿਸਾਨ ਜਥੇਬੰਦੀਆਂ ਦੇ ਦੋਨੋਂ ਫੋਰਮ ਕਿਸਾਨ ਮਜ਼ਦੂਰ ਮੋਰਚਾ ਕੇ ਐਮ ਐਮ ਤੇ S K M non political, ਦੋ ਫੋਰਮ, ਦੋ ਵੱਡੀਆਂ ਜਥੇਬੰਦੀਆਂ ਜਿਨ੍ਹਾਂ ਦੇ ਆਗੂ ਜਗਜੀਤ ਸਿੰਘ ਡੱਲੇਵਾਲ ਜਿਹੜੇ ਸਿੱਧੂਪੁਰ ਯੂਨੀਅਨ ਦੇ ਪ੍ਰਧਾਨ ਨੇ ਤੇ ਸਰਵਣ ਸਿੰਘ ਪੰਧੇਰ ਜਿਨ੍ਹਾਂ ਦੀ ਜਿਹੜੀ ਕਮਾਂਡ ਹੈ ਉਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਕਮਾਂਡ ਹੈ। ਬੀਤੇ ਦਿਨੀ ਚੰਡੀਗੜ੍ਹ ਦੇ ਵਿੱਚ ਇੱਕ ਮੀਟਿੰਗ ਕਰਦੀਆਂ ਨੇ ਜਥੇਬੰਦੀਆਂ, ਜਿਹਦੇ 'ਚ ਦੋਨੋਂ ਫੋਰਮਾਂ ਦੇ ਤਮਾਮ ਜਿਹੜੇ ਕਿਸਾਨ ਆਗੂ ਨੇ ਉਹ ਕਿਸਾਨ ਆਗੂ ਸ਼ਾਮਲ ਹੁੰਦੇ ਨੇ। ਇਹਨਾਂ ਮੀਟਿੰਗਾਂ ਦੇ ਵਿੱਚ ਜਿਹੜੀਆਂ ਰਣਨੀਤੀਆਂ ਉਲੀਕੀ ਜਾਂਦੀਆਂ ਨੇ, ਉਹਨਾਂ ਰਣਨੀਤੀਆਂ ਮੁਤਾਬਕ ਕਿਸਾਨ ਜਥੇਬੰਦੀਆਂ ਦਾ ਕਹਿਣਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਵੱਡੇ ਸੰਘਰਸ਼ ਕਰਾਂਗੇ ਕਿਸਾਨੀ ਹਿੱਤਾਂ ਨੂੰ ਲੈ ਕੇ, ਜਿਨ੍ਹਾਂ ਦੇ ਵਿੱਚੋਂ ਇੱਕ ਜਿਹੜਾ ਪ੍ਰੋਗਰਾਮ ਹੈ, ਇਹ ਪ੍ਰੋਗਰਾਮ ਤੁਹਾਡੇ ਨਾਲ ਮੈਂ ਕਿਸਾਨ ਜਥੇਬੰਦੀਆਂ ਦਾ ਸਾਂਝਾ ਕਰ ਰਿਹਾ। ਆਹ ਪ੍ਰੋਗਰਾਮ ਹੈਗਾ ਕਿ ਸ਼ੰਭੂ ਮੁੜ ਧਰਨਾ ਲੱਗੂਗਾ। ਜੀ ਹਾਂ, ਬਿਲਕੁਲ ਸਹੀ ਸੁਣਿਆ ਤੁਸੀਂ ਕਿ ਦੋਨੋਂ ਫੋਰਮ ਮਿਲ ਕੇ Jagjit Singh Dallewal Sidhupur union, S K M non political ਜਿਹਦੇ 'ਚ ਚੌਦਾਂ ਹੀ ਜਥੇਬੰਦੀਆਂ ਨੇ, ਤੇ ਦੂਜੇ ਪਾਸੇ ਜਿਹੜਾ ਕੇ ਐਮ ਐਮ ਕਿਸਾਨ ਮਜ਼ਦੂਰ ਮੋਰਚਾ ਉਹਦੇ 'ਚ ਦਸ ਜਥੇਬੰਦੀਆਂ ਨੇ, ਕਿ ਅਸੀਂ ਦੋਨੋਂ ਫੋਰਮ ਮਿਲ ਕੇ, ਸਾਰੀਆਂ ਕਿਸਾਨ ਜਥੇਬੰਦੀਆਂ ਮਿਲ ਕੇ ਸ਼ੰਭੂ ਧਰਨਾ ਦੇਵਾਂਗੇ ਇੱਕ ਦਿਨ ਦਾ, ਤੇ ਇਹ ਧਰਨਾ ਹੋਊਗਾ ਸ਼ੰਭੂ ਥਾਣੇ ਦੇ ਬਾਹਰ। ਕਾਰਨ ਇਹ ਦੱਸਿਆ ਗਿਆ ਕਿ ਜਦੋਂ ਮਾਰਚ ਮਹੀਨੇ ਉੱਨੀ ਮਾਰਚ ਨੂੰ ਪੁਲਿਸ ਨੇ, ਪੰਜਾਬ ਸਰਕਾਰ ਨੇ, ਕਿਸਾਨ ਆਗੂਆਂ ਦਾ ਕਹਿਣਾ ਕਿ ਸਾਡਾ ਧਰਨਾ ਸ਼ੰਭੂ ਬਾਰਡਰ ਤੋਂ ਚੁੱਕਿਆ, ਤਾਂ ਉਦੋਂ ਸਾਡੇ ਜਿਹੜੇ ਇੱਕ ਕਿਸਾਨ ਆਗੂ ਨੇ ਬਹਿਰਾਮ ਕੇ ਉਹਨਾਂ ਦੇ ਨਾਲ ਮਿਸਬਿਹੇਵ ਕੀਤਾ, ਜਿਹੜੇ ਐਸ ਐਚ ਓ ਨੇ ਥਾਣਾ ਸ਼ੰਭੂ ਦੇ, ਤੇ ਉਹਨਾਂ ਨੇ ਮਿਸਬਿਹੇਵ ਕੀਤਾ ਤੇ ਹੋਰ ਸਾਡੇ ਨੌਜਵਾਨਾਂ ਤੇ ਪਰਚੇ ਪਾਏ ਗਏ, ਹੋਰ ਸਾਡੀਆਂ ਜਿਹੜੀਆਂ ਬੀਬੀਆਂ ਨੇ ਕਿਸਾਨ ਬੀਬੀਆਂ ਉਹਨਾਂ ਦੇ ਨਾਲ ਮਿਸਬਿਹੇਵ ਕੀਤਾ। ਇਸ ਕਰਕੇ ਜਿਹੜਾ ਅਸੀਂ ਧਰਨਾ ਇਹ ਇੱਕ ਦਿਨ ਦਾ ਧਰਨਾ ਲਾਉਣ ਜਾ ਰਹੇ ਹਾਂ ਸ਼ੰਭੂ ਥਾਣੇ ਦੇ ਬਾਹਰ। ਡਿਮਾਂਡ ਸਾਡੀ ਇਹ ਰਹੂਗੀ ਕਿ ਹਰਪ੍ਰੀਤ ਸਿੰਘ ਜਿਹੜਾ ਐਸ ਐਚ ਓ ਹੈ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ, ਇਹ ਗੱਲ ਕਿਸਾਨ ਜਥੇਬੰਦੀਆਂ ਨੇ ਕਹੀ ਆ। ਜਿਹੜਾ ਸਾਡਾ ਸਮਾਨ ਗੁੰਮ ਹੋਇਆ, ਟਰਾਲੀਆਂ, ਫਰਿੱਜ, ਏਸੀ, ਕੂਲਰ, ਟੈਂਟ, ਜੋ ਵੀ ਸਾਡਾ ਸਮਾਨ ਚੋਰੀ ਹੋਇਆ ਉਹ ਸਮਾਨ ਚੁੱਕਿਆ ਜਾਵੇ। ਤੇ ਜਿਹੜੇ ਐਮ ਐਲ ਏ ਨੇ ਇੱਥੋਂ ਮੌਜੂਦਾ ਐਮ ਐਲ ਏ ਗੁਰਲਾਲ ਘਨੌਰ, ਕਿ ਉਹਨਾਂ ਨੇ ਜਿਹੜਾ ਸਾਡੇ ਨਾਲ ਕੀਤਾ, ਸਾਡਾ ਸਮਾਨ ਚੋਰੀ ਕਰਵਾਇਆ, ਇਹ ਜਥੇਬੰਦੀਆਂ ਦਾ ਕਹਿਣਾ ਕਿ ਉਹਨਾਂ ਦੇ ਉੱਪਰ ਵੀ ਜਿਹੜੀ ਬਣਦੀ ਕਾਰਵਾਈ ਹੈ ਉਹ ਕਾਰਵਾਈ ਕੀਤੀ ਜਾਵੇ। ਇਹਨਾਂ ਗੱਲਾਂ ਨੂੰ ਲੈ ਕੇ ਜਿਹੜੀਆਂ ਜਥੇਬੰਦੀਆਂ ਨੇ ਇਹ ਜਥੇਬੰਦੀਆਂ ਧਰਨਾ ਦੇਣ ਜਾ ਰਹੀਆਂ ਨੇ ਸ਼ੰਭੂ ਬਾਰਡਰ ਦੇ ਉੱਪਰ, ਯਾਨੀ ਕਿ ਸ਼ੰਭੂ ਬਾਰਡਰ ਤੋਂ ਭਾਵ ਕਿ ਸ਼ੰਭੂ ਬਾਰਡਰ ਦੇ ਉੱਪਰ ਜਿਹੜਾ ਸ਼ੰਭੂ ਥਾਣਾ ਬਣਿਆ ਹੋਇਆ ਉਸ ਥਾਣੇ ਦੇ ਬਾਹਰ ਧਰਨਾ ਦੇਣ ਜਾ ਰਹੀਆਂ ਨੇ ਕਿਸਾਨ ਜਥੇਬੰਦੀਆਂ ਇਹਨਾਂ ਮੰਗਾਂ ਨੂੰ ਲੈ ਕੇ। ਸੋ ਇਹ ਇੱਕ ਜਾਣਕਾਰੀ ਸੀ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕਰਨੀ ਸੀ, ਸਾਂਝੀ ਕੀਤੀ। ਤੁਸੀਂ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ, ਹੋਰ ਇਨਫੋਰਮੇਸ਼ਨ ਜੋ ਵੀ ਹੋਊਗੀ ਕਿਸਾਨੀ ਮਾਮਲਿਆਂ ਦੀ ਲਗਾਤਾਰ ਤੁਹਾਡੇ ਨਾਲ ਉਹ ਸਾਂਝੀ ਕਰਦੇ ਰਹਾਂਗੇ। ਧੰਨਵਾਦ।